ਕਿ ਕੋਈ ਵੀ ਕਿਸਾਨ ਜਿਹੜਾ ਹੈ ਉਹ ਆਪਣੀ ਜ਼ਮੀਨ ਦੇਣ ਦੀ ਸਹਿਮਤੀ ਨਾ ਦੇਵੇ। ਜਿਸ ਕਿਸਾਨ ਨੇ ਸਹਿਮਤੀ ਨਾ ਦਿੱਤੀ, ਉਹਦੀ ਜ਼ਮੀਨ ਸਰਕਾਰ ਨੂੰ ਧੱਕੇ ਨਾਲ ਲੈਣ ਨਹੀਂ ਦਿਆਂਗੇ, ਭਾਵੇਂ ਸਾਨੂੰ ਮਰਨਾ ਪਵੇ, ਸਾਡੀ ਲਾਸ਼ ਉੱਤੋਂ ਦੀ ਇਹਨਾਂ ਦੀ ਜੇਸੀਬੀ ਚੱਲੇਗੀ, ਨਹੀਂ ਕਿਸਾਨ ਦੀ ਜ਼ਮੀਨ ਨਹੀਂ।
ਕੁਝ ਲੋਕਾਂ ਦੀਆਂ ਭਾਵਨਾਵਾਂ ਵਾਲੀ ਸਰਕਾਰ ਹੁੰਦੀ ਆ, ਉਹ ਤਾਂ ਥੋੜੇ ਜਿਹੇ ਵਿਰੋਧ ਨਾਲ ਹੀ ਮੰਨ ਜਾਂਦੀ ਆ। ਇਹ ਤਾਂ ਹੁਣ ਢੀਠਪੁਣੇ ਦੇ ਉੱਤੇ ਉਤਰੇ ਹੋਏ ਨੇ ਔਰ ਇਹਨਾਂ ਦਾ ਲੈਂਡ ਪੂਲਿੰਗ ਦਾ ਮਸਲਾ ਟੋਟਲ ਕਰਪਸ਼ਨ ਤੇ ਕਮਿਸ਼ਨ ਕਮਾਉਣਾ ਵਾ। ਕੇਜਰੀਵਾਲ ਦੀ ਇਹਦੇ ਵਿੱਚ ਇਹ ਆ ਕਿ ਇਹ ਪੰਜਾਬ ਦੀ ਡੈਮੋਗ੍ਰਾਫੀ ਯਾਨੀ ਕਿ ਆਬਾਦੀ ਦੇ ਸੰਤੁਲਨ ਨੂੰ ਖਰਾਬ ਕਰੇਗਾ। ਜਿੰਨੀਆਂ ਪੈਂਹਠ ਹਜ਼ਾਰ ਏਕੜ ਵਿੱਚ ਅਰਬਨ ਸਟੇਟਾਂ ਬਣਨਗੀਆਂ।
ਸਾਡੇ ਨਾਲ ਇਸ ਵਕਤ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਮੌਜੂਦ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਧਰਨੇ ਪ੍ਰਦਰਸ਼ਨ ਦੇ ਲਈ ਪਟਿਆਲਾ ਪਹੁੰਚੇ ਨੇ, ਪਟਿਆਲਾ ਆਏ ਨੇ। ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਤਾਂ ਰਾਜਾ ਵੜਿੰਗ ਨੇ ਇਸ ਵਕਤ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿਣਾ ਹੈਗਾ। ਤਾਂ ਵੜਿੰਗ ਸਾਹਿਬ, ਅੱਜ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਹੋ, ਕਿਸ ਤਰੀਕੇ ਨਾਲ ਵੇਖ ਰਹੇ ਹੋ, ਕਿਉਂਕਿ ਸਰਕਾਰ ਸਮਝਾ ਨਹੀਂ ਪਾ ਰਹੀ ਪਾਲਿਸੀ ਨੂੰ?
ਹੰਡਰਡ ਪਰਸੈਂਟ ਸਰਕਾਰ ਦੇ ਖਿਲਾਫ ਨੇ ਅੱਜ ਪੰਜਾਬ ਦੇ ਕਿਸਾਨ, ਔਰ ਪੰਜਾਬ ਦਾ ਕਿਸਾਨ ਨਹੀਂ ਚਾਹੁੰਦਾ ਕਿ ਉਹਨਾਂ ਦੀ ਜ਼ਮੀਨ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਲਈ ਜਾਵੇ। ਸਾਡੀ ਗੁਜ਼ਾਰਿਸ਼ ਇਹੀ ਹੈ ਕਿ ਬਿਨਾਂ ਮਰਜ਼ੀ ਤੋਂ ਲੈਂਡ ਆਰਡੀਨੈਂਸ ਜਿਹੜਾ ਕਾਨੂੰਨ ਹੈ ਉਹਦੇ ਮੁਤਾਬਕ ਤੁਸੀਂ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਉਹਨਾਂ ਦੀ ਜ਼ਮੀਨ ਨਹੀਂ ਲੈ ਸਕਦੇ। ਇਸ ਕਰਕੇ ਸਾਡਾ ਚੌਥਾ ਧਰਨਾ ਹੈ। ਔਰ ਬਾਰਿਸ਼ ਦੇ ਵਿੱਚ ਜਿਸ ਪ੍ਰਕਾਰ ਪੰਜਾਬ ਦੇ ਅੰਦਰ ਇਸ ਗੱਲ ਨੂੰ ਹੁੰਗਾਰਾ ਮਿਲਿਆ ਔਰ ਅੱਜ ਜਿਸ ਪ੍ਰਕਾਰ ਕਾਂਗਰਸ ਦੇ ਵਰਕਰ ਨੇ ਪੰਜਾਬ ਦੇ ਕਿਸਾਨਾਂ ਦੀ ਲੜਾਈ ਲੜੀ ਹੈ, ਔਰ ਮੈਨੂੰ ਲੱਗਦਾ ਹੈ ਕਿ ਅਸੀਂ ਇਸ ਪਾਲਿਸੀ ਨੂੰ ਵਾਪਸ ਕਰਾ ਕੇ ਛੱਡਾਂਗੇ।
ਵੜਿੰਗ ਸਾਹਿਬ, ਕੀ ਲੱਗਦਾ, ਕਿਉਂਕਿ ਇੱਥੇ ਇਹ ਵੀ ਚਰਚਾ ਹੋ ਗਈ ਹੈ ਕਿ ਕਈ ਥਾਵਾਂ ਤੇ ਰਜਿਸਟਰੀਆਂ ਤੱਕ ਸ਼ੁਰੂਆਤ ਵੀ ਹੋ ਚੁੱਕੀ ਹੈ, ਲੱਗਦਾ ਹੈ ਕਿ ਵਿਰੋਧ ਪ੍ਰਦਰਸ਼ਨ ਦਾ ਕੋਈ ਫਾਇਦਾ ਨਹੀਂ ਹੋ ਰਿਹਾ?
ਮੈਂ ਕਿ ਅਸੀਂ ਅਸੀਂ ਇਹ ਗੱਲ ਕਹੀ ਹੈ ਧੀਮਾਨ ਸਾਹਿਬ, ਅਸੀਂ ਇਹ ਗੱਲ ਕਹੀ ਹੈ ਕਿ ਕੋਈ ਵੀ ਕਿਸਾਨ ਜਿਹੜਾ ਹੈ ਉਹ ਆਪਣੀ ਜ਼ਮੀਨ ਦੇਣ ਦੀ ਸਹਿਮਤੀ ਨਾ ਦੇਵੇ। ਜਿਸ ਕਿਸਾਨ ਨੇ ਸਹਿਮਤੀ ਨਾ ਦਿੱਤੀ, ਉਹਦੀ ਜ਼ਮੀਨ ਸਰਕਾਰ ਨੂੰ ਧੱਕੇ ਨਾਲ ਲੈਣ ਨਹੀਂ ਦਿਆਂਗੇ, ਭਾਵੇਂ ਸਾਨੂੰ ਮਰਨਾ ਪਵੇ, ਸਾਡੀ ਲਾਸ਼ ਉੱਤੋਂ ਦੀ ਇਹਨਾਂ ਦੀ ਜੇਸੀਬੀ ਚੱਲੇਗੀ, ਨਹੀਂ ਕਿਸਾਨ ਦੀ ਜ਼ਮੀਨ ਨਹੀਂ ਖੋਈ ਜਾਣੀ।
ਵੜਿੰਗ ਸਾਹਿਬ, ਸਾਡੇ ਕੋਲ ਇੱਕ ਡਾਟਾ ਪਿਆ ਜਿਹਦੇ ਵਿੱਚ ਪੰਦਰਾਂ ਕੁ ਘਰ ਨੇ ਜਿਹੜੇ ਪਟਿਆਲਾ ਦੇ ਧੰਮੋ ਮਾਜਰੇ ਦੇ ਨੇ, ਉਹ ਜ਼ਮੀਨ ਦੇਣ ਲਈ ਤਿਆਰ ਹੋ ਚੁੱਕੇ ਨੇ।
ਮੌਜੂਦਾ ਸਰਕਾਰ ਤੇ ਕੋਈ ਫਰਕ ਨਹੀਂ।
ਉਹ ਕੱਲ ਜਿਹੜੀ ਕਿ ਹਾਲਾਂਕਿ ਛੁੱਟੀ ਦੇ ਕਾਰਨ ਮਿਨੀ ਸੈਕਟਰੀਏਟ ਬੰਦ ਵੀ ਸੀ, ਪਰ ਉਹਦੇ ਸਾਰਾ ਕੁਝ ਪ੍ਰੋਸੈਸਿੰਗ ਹੋਈ ਜੀ ਉਹਦੀ।
ਦੇਖੋ, ਗੱਲ ਹੈ ਜਿਹਨੇ ਦੇਣੀ ਹੈ ਜ਼ਮੀਨ, ਜਿਹਨੇ ਆਪਣੀ ਮਰਜ਼ੀ ਨਾਲ ਦੇਣਾ ਚਾਹੁੰਦਾ, ਅਸੀਂ ਤਾਂ ਕਵਾਂਗੇ ਨਾ ਦਿਓ, ਤੁਹਾਡਾ ਨੁਕਸਾਨ ਹੋਏਗਾ, ਪਰ ਅਗਰ ਕੋਈ ਜ਼ਮੀਨ ਆਪਣੀ ਦੇਣਾ ਚਾਹੁੰਦਾ, ਸਾਨੂੰ ਕੀ ਇਤਰਾਜ਼ ਹੈ? ਸਾਨੂੰ ਧੱਕੇ ਨਾਲ ਜਿਹੜੀ ਕਿਸਾਨ ਦੀ ਜ਼ਮੀਨ ਖੋਈ ਜਾਏਗੀ ਉਹਦੇ ਤੇ ਇਤਰਾਜ਼।
ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਨਾਲ ਮੌਜੂਦ ਸੀ, ਪਟਿਆਲਾ ਪਹੁੰਚੇ ਨੇ। ਤਾਂ ਇਸ ਵਕਤ ਇਹ ਧਰਨਾ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਤਾਂ ਸੁਖਪਾਲ ਸਿੰਘ ਖਹਿਰਾ ਜੋ ਕਿ ਉਹ ਵੀ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਏ, ਕਿਉਂਕਿ ਇਹ ਕਿਸਾਨ ਵਿੰਗ ਦਾ ਇੱਕ ਧਰਨਾ ਪ੍ਰਦਰਸ਼ਨ ਸੀਗਾ। ਤਾਂ ਇਸ ਵਕਤ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੁਖਪਾਲ ਸਿੰਘ ਖਹਿਰਾ ਜੋ ਪਟਿਆਲਾ ਵਿੱਚ ਪਹੁੰਚੇ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪੂਰਾ ਧਰਨਾ ਪ੍ਰਦਰਸ਼ਨ ਸੀ। ਤਾਂ ਇਸ ਵਕਤ ਸੁਖਪਾਲ ਸਿੰਘ ਖਹਿਰਾ ਵੀ ਅ, ਜਿਹੜੇ ਨੇ ਉਹ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਕਿ ਉਹ ਕੁਝ ਉਹ ਕੀ ਕੁਝ ਕਹਿ ਰਹੇ ਨੇ। ਅ, ਖੈਰਾ ਸਾਹਿਬ, ਅ, ਅੱਜ ਦੇ ਧਰਨੇ ਪ੍ਰਦਰਸ਼ਨ ਦੇ ਨਾਲ ਕਿੰਨਾ ਕੁ ਫਰਕ ਪਊਗਾ ਸਰਕਾਰ ਦੇ ਉੱਪਰ? ਕਿਉਂਕਿ ਅ, ਇਹ ਵੀ ਸੁਣਨ ਦੇ ਵਿੱਚ ਆਇਆ ਕਈ ਥਾਵਾਂ ਤੇ ਰਜਿਸਟਰੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ।
ਦੇਖੋ, ਗੱਲ ਇਹ ਆ ਕਿ ਜਿਹੜੀ ਤਾਂ ਕੁਝ ਲੋਕਾਂ ਦੀਆਂ ਭਾਵਨਾਵਾਂ ਵਾਲੀ ਸਰਕਾਰ ਹੁੰਦੀ ਆ, ਉਹ ਤਾਂ ਥੋੜੇ ਜਿਹੇ ਵਿਰੋਧ ਨਾਲ ਹੀ ਮੰਨ ਜਾਂਦੀ ਆ। ਇਹ ਤਾਂ ਹੁਣ ਢੀਠਪੁਣੇ ਦੇ ਉੱਤੇ ਉਤਰੇ ਹੋਏ ਨੇ ਔਰ ਇਹਨਾਂ ਦਾ ਲੈਂਡ ਪੂਲਿੰਗ ਦਾ ਮਸਲਾ ਟੋਟਲ ਕਰਪਸ਼ਨ ਤੇ ਕਮਿਸ਼ਨ ਕਮਾਉਣਾ ਵਾ। ਇਹਨਾਂ ਨੇ ਸਾਰਾ ਇਹ ਸਾਡੇ ਪੰਜਾਬ ਦੀ ਬੇਸ਼ਕੀਮਤੀ ਪੈਂਹਠ ਹਜ਼ਾਰ ਏਕੜ ਜ਼ਮੀਨ ਅਲਟੀਮੇਟਲੀ ਲੈਂਡ ਮਾਫੀਆ ਨੂੰ ਉਹਨਾਂ ਨਾਲ ਡੀਲ ਕੀਤੀ ਹੋਈ ਆ। ਉਹਨਾਂ ਨੂੰ ਸਾਰਾ ਮਸੌਦਾ ਬਣਾ ਕੇ ਔਰ ਟੇਬਲ ਤੇ ਰੱਖ ਕੇ ਉਹਨਾਂ ਕੋਲੋਂ ਕੁਝ ਹਜ਼ਾਰ ਕਰੋੜ ਰੁਪਏ ਕਮਿਸ਼ਨ ਆਉਣਾ ਇਹਦੇ ਵਿੱਚ। This is the biggest scandal of the present century in Punjab politics. ਔਰ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ, ਲਾਲਚ ਦਿੱਤਾ ਜਾ ਰਿਹਾ, ਡਰਾਇਆ ਵੀ ਜਾ ਰਿਹਾ ਵਾ। ਇਸ ਕਰਕੇ ਅੱਜ ਦਾ ਧਰਨਾ ਸਾਡੀ ਬਾਰਿਸ਼ ਦੇ ਬਾਵਜੂਦ ਸਾਡਾ ਕਿਸਾਨ ਵਿੰਗ ਦਾ ਧਰਨਾ ਸੀ, ਸਾਰੀ ਕਾਂਗਰਸ ਦਾ ਧਰਨਾ, ਸਾਡੇ ਪ੍ਰੈਜ਼ੀਡੈਂਟ ਆਏ ਨੇ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ ਔਰ ਸਾਡੀ ਕਾਂਗਰਸ ਗਵਰਨਮੈਂਟ ਬਣਨ ਤੇ ਪਹਿਲਾ ਫੈਸਲਾ will be to scrap this land grabbing policy. ਔਰ ਜਿਹਨਾਂ ਲੋਕਾਂ ਨੇ ਇਸ ਪਾਲਿਸੀ ਨੂੰ ਬਣਾਉਣ ਵਿੱਚ ਕੋਈ ਡਿਊਬੀਅਸ ਰੋਲ ਅਦਾ ਕੀਤਾ ਹੋਊਗਾ, ਸਾਜ਼ਿਸ਼ ਵਾਲਾ ਰੋਲ, ਉਹਨਾਂ ਦੇ ਖਿਲਾਫ ਵਿਜੀਲੈਂਸ ਇਨਕੁਆਇਰੀ ਕਰਕੇ ਮੁਕੱਦਮੇ ਦਰਜ ਕੀਤੇ ਜਾਣਗੇ। ਅਗਲੀ ਗੱਲ, ਇਹਨੂੰ ਅਰਬਨ ਸਟੇਟਾਂ ਦੇ ਬਣਾਉਣ ਵਿੱਚ ਕਿਸੇ ਦੀ ਮੰਗ ਨਹੀਂ ਸੀ। ਲੋਕੀ ਮੰਗ ਤਾਂ ਰਹੇ ਨੇ ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ, ਆ ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਟਰੱਕਾਂ ਦੀ ਭਗਵੰਤ ਮਾਨ ਤੇ ਇਲਜ਼ਾਮ ਲੱਗਿਆਂ ਦੀ ਦਾ ਇਨਸਾਫ, ਕਰਪਸ਼ਨ ਚਾਰਜੇਸ ਲੱਗੇ ਨੇ ਅਗੇਂਸਟ ਭਗਵੰਤ ਮਾਨ ਪਰਸਨਲੀ, ਮੁਰਗੀਆਂ ਤੇ ਬੱਕਰੀਆਂ ਦੇ ਮੁਆਵਜ਼ੇ ਦੇਣ ਵਾਲੇ ਦਾ ਇਨਸਾਫ, ਜਿਹੜੇ ਸਾਡਾ ਜਸਪ੍ਰੀਤ ਮਾਰਿਆ ਗਿਆ ਪਟਿਆਲੇ 'ਚ, ਬਾਈ ਸਾਲ ਦਾ ਮੁੰਡਾ, ਦੋ ਨੌਜਵਾਨ ਸ਼ਾਇਦ ਸ਼ੁਤਰਾਣੇ ਦੇ ਮਾਰੇ ਗਏ ਅਬੋਹਰ ਐਨਕਾਊਂਟਰ 'ਚ, ਜਾਂ ਨਰਿੰਦਰ ਸਿੰਘ ਸੀਆਈਏ ਸਟਾਫ 'ਚ ਉਹਨੂੰ ਇੱਕ ਸੌ ਅੱਸੀ ਥਾਂ ਤੇ ਜਾ ਕੇ ਕਰੰਟ ਲਾ ਕੇ ਥਰਡ ਡਿਗਰੀ ਟੌਰਚਰ ਕਰਕੇ ਪੁਲਿਸ ਕਸਟਡੀ 'ਚ ਮਾਰਿਆ। ਲੋਕੀ ਤਾਂ ਇਨਸਾਫ ਇਹਦਾ ਮੰਗ ਰਹੇ ਨੇ ਨਾ, ਜਾਂ ਝੂਠੇ ਮੁਕੱਦਮੇ ਕੀਤੇ ਜਾ ਰਹੇ ਆਪੋਜੀਸ਼ਨ ਤੇ, ਲੋਕੀ ਇਨਸਾਫ ਮੰਗ ਰਹੇ ਨੇ ਇਹਨਾਂ ਚੀਜ਼ਾਂ ਦਾ। ਦੇ ਸਾਨੂੰ ਉਹ ਚੀਜ਼ ਰਹੇ ਨੇ ਜਿਹੜੀ ਕਦੀ ਅਸੀਂ ਮੰਗੀ ਨਹੀਂ। ਔਰ ਲਾਸਟਲੀ ਸਭ ਤੋਂ ਵੱਡੀ ਚਾਲ ਕੇਜਰੀਵਾਲ ਦੀ ਇਹਦੇ ਵਿੱਚ ਇਹ ਆ ਕਿ ਇਹ ਪੰਜਾਬ ਦੀ ਡੈਮੋਗ੍ਰਾਫੀ ਯਾਨੀ ਕਿ ਆਬਾਦੀ ਦੇ ਸੰਤੁਲਨ ਨੂੰ ਖਰਾਬ ਕਰੇਗਾ। ਜਿੰਨੀਆਂ ਪੈਂਹਠ ਹਜ਼ਾਰ ਏਕੜ ਵਿੱਚ ਅਰਬਨ ਸਟੇਟਾਂ ਬਣਨਗੀਆਂ, ਸਾਰੇ ਬਾਹਰੋਂ ਮੋਟੀਵੇਟ ਕਰਕੇ, ਗੈਰ ਪੰਜਾਬੀ ਮੋਟੀਵੇਟ ਕਰਕੇ ਉਹਨਾਂ ਨੂੰ ਇੱਥੇ ਵਸਾਏਗਾ, ਉਹਨਾਂ ਨੂੰ ਵੋਟਰ ਬਣਾਏਗਾ, ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇਗਾ, ਜਿਹੜਾ ਇਹਦਾ ਦੂਸਰਾ ਮਕਸਦ ਆ। ਔਰ ਜਿੱਥੋਂ ਤੱਕ ਰਹੇਗੀ ਕਮਿਸ਼ਨ ਦੀ, ਇਹ ਤਾਂ ਐਸਟੈਬਲਿਸ਼ਡ ਟੇਂਟਡ ਲੀਡਰਸ ਹੋ ਚੁੱਕੇ ਨੇ। ਦੋ ਹਜ਼ਾਰ ਕਰੋੜ ਦੇ ਵਿੱਚ ਸ਼ਰਾਬ ਘੁਟਾਲਾ, ਦੋ ਹਜ਼ਾਰ ਕਰੋੜ ਕਲਾਸਰੂਮ ਘੁਟਾਲਾ, ਡੇਢ ਡੇਢ ਸਾਲ ਜੇਲ੍ਹਾਂ 'ਚ ਰਹੇ ਨੇ, ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਹੋਈਆਂ। So this is a massive massive scandal.
Khaira Sahib Khaira ਸਾਹਿਬ ਲੱਗਦਾ ਕਿ ਮੁੱਖ ਮੰਤਰੀ ਦੀ ਮਨਜ਼ੂਰੀ ਹੈ, ਕਿਉਂਕਿ ਇਹ ਵੀ ਕਿਹਾ ਗਿਆ ਅੱਜ ਸਟੇਜ ਦੇ ਵਿੱਚੋਂ ਕਿ ਇਹ ਸਾਰੀ ਪਾਵਰ ਚੀਫ ਸੈਕਟਰੀ ਨੂੰ ਦੇ ਦਿੱਤੀ ਗਈ। ਲੱਗਦਾ ਹੈ ਕਿ ਚੀਫ ਚੀਫ ਮਿਨਿਸਟਰ ਦੀ ਮਨਜ਼ੂਰੀ ਹੈ?
ਦੇਖੋ, ਇਹ ਆ, ਇੱਕ ਅੱਛੀ ਤਰ੍ਹਾਂ ਸਮਝੋ ਕਿ ਭਗਵੰਤ ਮਾਨ ਵੈਸੇ ਹੀ ਨਿਹੱਥਾ ਕਰਤਾ ਉਹਨਾਂ ਨੇ। ਸਾਰੀਆਂ ਅਪਾਇੰਟਮੈਂਟਸ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਲੈ ਕੇ ਜਿੰਨੀਆਂ ਇੰਪੋਰਟੈਂਟ ਵਾਈਟਲ ਸਾਡੇ ਇੰਸਟੀਟਿਊਸ਼ਨ ਆ, ਉੱਥੇ ਗੈਰ ਪੰਜਾਬੀ ਲਾ ਚੁੱਕੇ ਨੇ। ਭਗਵੰਤ ਮਾਨ ਨੂੰ ਅੱਜ ਤੋਂ ਡੇਢ ਮਹੀਨਾ ਪਹਿਲਾਂ ਇੱਕ ਭਗਵੰਤ ਤੋਂ ਹੀ ਇੱਕ ਨੋਟੀਫਿਕੇਸ਼ਨ ਕਰਾ ਕੇ ਚੀਫ ਮਿਨਿਸਟਰ ਨੂੰ ਐਕਸ ਆਫੀਸ਼ੀਓ ਚੇਅਰਮੈਨ ਜਿਹੜਾ ਹੁੰਦਾ ਸੀ ਗਲਾਡਾ, ਪੂਡਾ, ਗਮਾਡਾ ਸਾਰੀਆਂ ਹਟਾਤਾ। ਸੋ ਦੇ don't want ਕਿ ਭਗਵੰਤ ਮਾਨ ਕੋ ਇੰਨਾ ਜਿਹਾ ਵੀ, ਵੈਸੇ ਤਾਂ ਭਗਵੰਤ ਅੜਚਨ ਪੈਦਾ ਹੀ ਨਹੀਂ ਕਰਦਾ, ਕਿਉਂਕਿ ਭਗਵੰਤ ਮਾਨ ਤਾਂ ਹੁਣ ਪੈਂਚਰ ਲਗਾਉਣੇ ਸਿਖਾ ਰਿਹਾ ਲੋਕਾਂ ਨੂੰ। ਉਹ ਪੰਜਾਬ ਦੇ ਸੀਰੀਅਸ ਇਸ਼ੂਜ਼ ਦੇ ਉੱਤੇ ਪੰਜਾਬ ਦੇ ਲੋਕਾਂ ਨਾਲ ਗੱਲ ਹੀ ਨਹੀਂ ਕਰ ਰਿਹਾ। ਉਹ ਤਾਂ ਕਦੀ ਕੋਈ ਕਿਸੇ ਦੀ ਪਜਾਮੀ ਦੀ ਗੱਲ ਕਰਦਾ, ਕਦੀ ਕਿਸੇ ਨੂੰ ਕਹਿੰਦਾ ਪੈਂਚਰ ਕਿੱਦਾਂ ਲੱਗਣਾ ਜੇ ਹਨੇਰੇ ਵਿੱਚ ਪੈਂਚਰ ਹੋ ਜੇ ਤੁਹਾਡਾ, ਜਾਂ ਕੋਈ ਚੁਟਕਲੇ ਸੁਣਾਉਂਦਾ, ਕਦੀ ਚੂਹੇ ਦੇ, ਕਦੀ ਕੱਛੂ ਕੰਮੇ ਦੇ, ਕਦੀ ਕੋਈ ਕਹਾਣੀਆਂ ਸੁਣਾਉਂਦਾ। ਪਰ ਉਹਨਾਂ ਨੂੰ ਫਿਰ ਵੀ ਇਹ 'ਤੇ ਯਕੀਨ ਨਹੀਂਗਾ ਕਿ ਕਿਤੇ ਚੀਚੀ ਜਿੰਨਾ ਵੀ ਇਹਨੇ ਵਿਰੋਧ ਕੀਤਾ ਤੇ ਇਹਨੂੰ ਕੱਢ ਦਿਓ ਬਾਹਰ। ਇਹ ਸਾਰਾ ਮਸੌਦਾ smacks of rampant corruption and smacks of complete land mafia being introduced into Punjab, ਜਿਹੜਾ ਕਿ ਪੰਜਾਬ ਦੇ ਲੋਕ ਕਦੀ ਪ੍ਰਵਾਨ ਨਹੀਂ ਕਰਨਗੇ।
ਜਿਹੜੇ ਲੋਕ ਜ਼ਮੀਨ ਦੇਣਾ ਸ਼ੁਰੂਆਤ ਕਰ ਚੁੱਕੇ ਨੇ, ਉਹਨਾਂ ਨੂੰ ਕੀ ਕਹਿਣਾ ਜੀ? ਕਿਉਂਕਿ ਉਹ ਲੋਕ ਵੀ ਤਾਂ ਦੇ ਰਹੇ ਨਾ ਉਸ ਟਾਈਮ ਤੇ।
ਉਹ ਉਹ ਐਕਚੁਅਲੀ ਕੀ ਆ, ਉਹਨਾਂ ਨੂੰ ਵਰਗਲਾਇਆ ਜਾ ਰਿਹਾ ਨਾ, ਲਾਲਚ ਦਿੱਤਾ ਜਾ ਰਿਹਾ। ਉਹ ਬੜੇ ਵੱਡੇ ਸ਼ਿਕਾਰ ਹੋਣਗੇ, ਅਲਟੀਮੇਟਲੀ ਕੋਠਿਆਂ ਤੇ ਚੜ੍ਹ ਕੇ ਚੀਕਾਂ ਮਾਰਨਗੇ, ਕਿਉਂਕਿ ਇਹ ਲੈਂਡ ਪੂਲਿੰਗ ਪਾਲਿਸੀ ਕਾਮਯਾਬ ਨਹੀਂ ਹੋਏਗੀ। Like our president just now said ਕਿ ਚੰਡੀਗੜ੍ਹ ਤੇ ਮੋਹਾਲੀ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਦੇ ਸ਼ਹਿਰ ਬਣ ਰਹੇ ਨੇ। ਇਹਨਾਂ ਨੂੰ ਕਿੱਦਣ ਜਾ ਕੇ ਉਹ ਦੇਣਗੇ ਪਲਾਟ ਤੇ ਕਿੱਦਣ ਦੇਣਗੇ ਸ਼ੋਰੂਮ? ਇਹ ਤੁਹਾਨੂੰ ਸਿਰਫ ਇੱਕ ਮੂਰਖ ਬਣਾ ਰਹੀ ਸਰਕਾਰ, ਜਿਹੜਾ ਕਿ ਤੁਹਾਨੂੰ ਸਭ ਨੂੰ ਇਸ ਪਾਲਿਸੀ ਨੂੰ ਰਿਜੈਕਟ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਮੌਜੂਦ ਸੀ, ਜੋ ਸਿੱਧੇ ਤੌਰ ਦੇ ਉੱਪਰ ਕਹਿ ਰਹੇ ਨੇ ਕਿ ਇਸ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਉਹ ਵਿਰੋਧ ਕਰਨਾ ਚਾਹੀਦਾ।
ਧੰਨਵਾਦ।
ਜੇਕਰ ਜੋ ਲੋਕ ਜ਼ਮੀਨ ਦੇ ਵੀ ਰਹੇ ਨੇ ਤਾਂ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲਈ ਕਿੰਨੀ ਕੁ ਖਤਰਨਾਕ ਹੋ ਸਕਦੀ ਹੈ ਜਾਂ ਕੋਈ ਵੀ ਲਾਭ ਉਸ ਜ਼ਮੀਨ ਦੇ ਵਿੱਚ ਜਿਹੜਾ ਉਹ ਨਹੀਂ ਮਿਲੇਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਰਪਨ ਸਿੰਘ, PTC News, ਪਟਿਆਲਾ।